ਜ਼ਿਆਦਾ ਪ੍ਰੋਬਲਮ ਹੁੰਦੀ ਹੈ ਹੁਮਸ ਨਾਲ। ਜਦੋਂ ਹੁਮਸ ਆਉਂਦਾ ਹੈ ਤਾਂ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਪਸੀਨਾ ਨਹੀਂ ਸੁੱਕਦਾ ਔਰ ਪਸੀਨਾ ਆਉਂਦਾ ਵੀ ਜ਼ਿਆਦਾ ਹੈ। ਉਸ ਕਰਕੇ ਹੁਮਸ ਨਾਲ ਨਾ ਇੱਕ ਧੱਦਰ ਰੋਗ ਹੈ ਜਿਹੜਾ, ਜਿਹਨੂੰ ਆਪਾਂ ਰਿੰਗ ਵਰਮ ਕਹਿੰਦੇ ਹਾਂ। ਔਰ ਅਸੀਂ ਧੱਦਰ ਰੋਗ 'ਚ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਸਾਬਣ ਤੌਲੀਆ ਤਾਂ ਅਲੱਗ ਰੱਖਣਾ ਹੀ ਹੈ, ਕੱਪੜੇ ਵੀ ਤੁਸੀਂ ਅਲੱਗ ਧੋਣੇ ਹੈ। ਇੱਕ ਨੂੰ ਧੱਦਰ ਰੋਗ ਹੈ ਤਾਂ ਉਹਦੇ ਜਿਹੜੇ ਸਪੋਰਸ ਨੇ, ਜਿਹੜੇ ਵੀ ਉਹਦੇ ਕੱਪੜਿਆਂ ਦੇ ਵਿੱਚ ਜਰਾਸੀਮ ਨੇ, ਉਹ ਸਾਰੇ ਨਾ ਦੂਜੇ ਕੱਪੜਿਆਂ 'ਚ ਰਲ ਜਾਂਦੇ ਆ ਤੇ ਉਹਦੇ ਕਰਕੇ ਫਿਰ ਸਾਰੇ ਪਰਿਵਾਰ 'ਚ ਹੋ ਜਾਂਦਾ ਹੈ। ਔਰ ਧੱਦਰ ਰੋਗ ਲਈ ਤੁਸੀਂ ਜਿਹੜਾ 4 ਤੋਂ 6 ਹਫ਼ਤੇ ਦਾ ਕੋਰਸ ਤਾਂ ਕਰਨਾ ਹੀ ਕਰਨਾ ਹੈ। ਇਸ ਤੋਂ ਇਲਾਵਾ ਜੋ ਵੀ ਤੁਸੀਂ ਬਾਜ਼ਾਰੋਂ ਟਿਊਬਾਂ ਲੈ ਕੇ ਆਉਂਦੀਆਂ, ਉਹ ਸਾਰੀਆਂ ਸੁੱਟ ਦਿਓ, ਪ੍ਰੋਪਰ ਚਮੜੀ ਦੇ ਮਾਹਰ ਦੀ ਸਲਾਹ ਦੇ ਨਾਲ ਕਰੋ।
ਡਾਕਟਰ, ਇੱਕ ਇਹ ਵੀ ਕਹਿੰਦੇ ਵੀ ਬਰਸਾਤ ਦੇ ਵਿੱਚ ਨਹਾ ਲਓ ਤਾਂ ਪਿੱਤ ਮਰ ਜਾਂਦੀ ਹੈ, ਇਹ ਫੈਕਟ ਹੈ ਕਿ ਮਿੱਥ ਬਣੀ ਹੋਈ?
ਨਹੀਂ, ਫੈਕਟ ਤਾਂ ਇਸ ਤਰ੍ਹਾਂ ਵੀ ਜਦੋਂ ਤੁਸੀਂ ਬਰਸਾਤ 'ਚ ਨਹਾਓਗੇ, ਪਾਣੀ ਹਮੇਸ਼ਾ ਬਰਸਾਤ ਦਾ ਠੰਡਾ ਹੁੰਦਾ ਜਿਹੜਾ ਉੱਪਰੋਂ ਆਉਂਦਾ ਹੈ, ਉਹਦੇ ਨਾਲ ਤੁਹਾਨੂੰ ਫਰਕ ਤਾਂ ਪੈਂਦਾ, ਟੈਂਪਰੇਰੀ ਫਰਕ ਤਾਂ ਪੈਂਦਾ ਹੈ। ਬੱਦਲ ਹਟਦਾ ਹੈ ਤੇ ਧੁੱਪ ਬਹੁਤ ਤੇਜ਼ ਹੋ ਜਾਂਦੀ ਹੈ। ਉਹ ਜਦੋਂ ਤੇਜ਼ ਧੁੱਪ ਹੋ ਜਾਂਦੀ, ਸੂਰਜ ਨਿਕਲਦਾ, ਤਾਂ ਉਹੀ ਅਲਟਰਾਵਾਇਲਟ ਕਿਰਨਾਂ ਜਿਹੜੀਆਂ ਜ਼ਿਆਦਾ ਫਿਰ ਤੁਹਾਨੂੰ ਨੁਕਸਾਨ ਕਰਦੀਆਂ। ਇਸ ਤਰ੍ਹਾਂ ਵਾ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਵੀ ਸ਼ਾਮ ਦੇ 6-7 ਵਜੇ ਤੋਂ ਬਾਅਦ ਪੂਰੇ ਕੱਪੜੇ ਪਾਓ, ਲੱਤਾਂ ਢੱਕੋ, ਬਾਹਾਂ ਢੱਕੋ, ਆਲ ਆਊਟ ਲਗਾ ਕੇ ਰੱਖੋ। ਓਡੋਮੋਸ ਵੀ ਅਲਾਊਡ ਹੈ, ਓਡੋਮੋਸ ਦਾ ਵੀ ਕੋਈ ਸਾਈਡ ਇਫੈਕਟ ਨਹੀਂ ਹੈ। ਬਾਕੀ ਫੋੜੇ ਫਿੰਸੀਆਂ ਬੱਚਿਆਂ 'ਚ ਬਹੁਤ ਹੋ ਜਾਂਦੇ ਆ, ਲੋਕੀ ਕਹਿੰਦੇ ਅੰਬ ਖਾਣ ਨਾਲ ਹੋਇਆ। ਸਾਡੀ ਡਾਕਟਰੀ ਤਾਂ ਇਹ ਮੰਨਦੀ ਨਹੀਂ, ਸਾਡੇ ਕੋਈ ਗਰਮ ਚੀਜ਼ ਠੰਡੀ ਚੀਜ਼ ਐਲੋਪੈਥੀ 'ਚ ਹੈ ਨਹੀਂ, ਪਰ ਉਹਦੇ 'ਚ ਇਹੀ ਹੈ ਕਿ ਸਾਫ਼ ਸਫਾਈ ਰੱਖੋ। ਤੇ ਬਾਕੀ ਪਿੰਪਲਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਜਾਂਦੀ ਹੈ ਹਿਊਮਿਡਿਟੀ ਕਰਕੇ, ਤੇ ਜਿਹੜੇ ਆਪਣੇ ਟੀਨੇਜਰਸ ਨੇ 12, 14, 18 ਸਾਲ ਦੇ, ਉਹ ਕਹਿੰਦੇ ਜੀ ਸਾਡਾ ਮੂੰਹ ਹਮੇਸ਼ਾ ਆਇਲੀ ਰਹਿੰਦਾ ਹੈ। ਉਹਨਾਂ ਨੂੰ ਫਿਰ ਅਸੀਂ ਕਹਿੰਦੇ ਹਾਂ ਵੀ 3-4 ਵਾਰੀ ਫੇਸ ਧੋਵੋ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਮੌਸਮ ਚੱਲ ਰਿਹਾ ਹੈ ਤਾਂ ਸਾਡੀ ਸਕਿਨ ਤੇ ਵਾਲਾਂ ਨੂੰ ਲੈ ਕੇ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ ਔਰ ਇਹਨਾਂ ਪ੍ਰੋਬਲਮ ਦਾ ਸੋਲਿਊਸ਼ਨ ਅਗਰ ਦੇਖਿਆ ਜਾਵੇ, ਲੋਕ ਇੰਟਰਨੈਟ ਤੇ ਲੱਭਣ ਦੀ ਕੋਸ਼ਿਸ਼ ਤਾਂ ਕਰਦੇ ਨੇ ਪਰ ਸਹੀ ਜਿਹੜੀ ਐਡਵਾਈਸ ਉੱਥੋਂ ਨਹੀਂ ਮਿਲ ਪਾਉਂਦੀ। ਸਾਡੇ ਨਾਲ ਸਕਿਨ ਸਪੈਸ਼ਲਿਸਟ ਜਿਹੜੇ ਨੇ ਡਾਕਟਰ ਪੂਰੀ ਮੌਜੂਦ ਔਰ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਅੱਗੇ ਵੀ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਅੱਜ ਸਾਡਾ ਟੌਪਿਕ ਰਹੇਗਾ ਕਿ ਇਸ ਮੌਸਮ ਦੇ ਵਿੱਚ ਕਿਵੇਂ ਆਪਾਂ ਆਪਣੀ ਸਕਿਨ ਦੀ ਜਿਹੜੀ ਹੈ ਸੰਭਾਲ ਕਰ ਸਕਦੇ ਹਾਂ ਜਾਂ ਫਿਰ ਆਪਣੇ ਵਾਲਾਂ ਦੀ ਕਿਵੇਂ ਕੇਅਰ ਕਰ ਸਕਦੇ ਹਾਂ, ਕਿਉਂਕਿ ਹੇਅਰ ਫਾਲ ਤੋਂ ਸਕਿਨ ਦੇ ਜਿਹੜੇ ਬੰਪਸ ਨੇ ਜਾਂ ਫਿਰ ਐਕਨੇ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਇਹਨਾਂ ਮੌਸਮ ਦੇ ਵਿੱਚ। ਤਾਂ ਗੱਲਬਾਤ ਕਰਦੇ ਹਾਂ ਕਿਵੇਂ ਉਸ ਦਾ ਟਰੀਟਮੈਂਟ ਕਰ ਸਕਦੇ ਹਾਂ ਔਰ ਸਿੰਪਲ ਸਟੈਪਸ ਕੀ ਨੇ, ਅਗਰ ਸਿੰਪਲ ਲੇਮਨ ਲੈਂਗੁਏਜ ਦੇ ਵਿੱਚ ਦੇਖਿਆ ਜਾਵੇ ਤਾਂ ਕਿਵੇਂ ਅਸੀਂ ਇਸ ਚੀਜ਼ ਨੂੰ ਸੰਭਾਲ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਿੰਦਰਜੀਤ ਸਿੰਘ ਤੁਹਾਨੂੰ ਵਿਸਥਾਰ ਨਾਲ ਦੱਸਾਂਗਾ। ਆਇਆ ਸਾਵਨ ਝੂਮ ਕੇ ਤਾਂ ਸਾਰੇ ਕਹਿੰਦੇ ਹੈ, ਪਰ ਜਦੋਂ ਸਾਵਨ ਆਉਂਦਾ ਹੈ ਤਾਂ ਆਪਣੇ ਨਾਲ ਕੁਝ ਤਕਲੀਫਾਂ, ਦੁੱਖ ਤਕਲੀਫਾਂ ਲੈ ਕੇ ਆਉਂਦਾ ਹੈ। ਜ਼ਿਆਦਾ ਪ੍ਰੋਬਲਮ ਹੁੰਦੀ ਹੈ ਹੁਮਸ ਨਾਲ। ਜਦੋਂ ਹੁਮਸ ਆਉਂਦਾ ਹੈ ਤਾਂ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਪਸੀਨਾ ਨਹੀਂ ਸੁੱਕਦਾ ਔਰ ਪਸੀਨਾ ਆਉਂਦਾ ਵੀ ਜ਼ਿਆਦਾ ਹੈ। ਉਸ ਕਰਕੇ ਹੁਮਸ ਨਾਲ ਨਾ ਇੱਕ ਧੱਦਰ ਰੋਗ ਹੈ ਜਿਹੜਾ, ਜਿਹਨੂੰ ਆਪਾਂ ਰਿੰਗ ਵਰਮ ਕਹਿੰਦੇ ਹਾਂ, ਇਹ ਰਿੰਗ ਵਰਮ ਹੋ ਜਾਂਦਾ ਹੈ। ਇਹ ਰਿੰਗ ਵਰਮ ਜਿਹੜਾ ਹੈ, ਇਹ ਨਾ ਸਾਈਡਾਂ 'ਤੇ ਹੋ ਜਾਂਦਾ। ਲੋਕੀ ਕੀ ਕਰਦੇ ਆ, ਦੁਕਾਨਾਂ ਤੋਂ ਟਿਊਬਾਂ ਲੈ ਕੇ ਲਗਾਉਣੇ ਸ਼ੁਰੂ ਕਰ ਦਿੰਦੇ ਆ। ਉਹ ਇੱਕ ਦਿਨ ਵਿੱਚ ਠੀਕ ਹੋ ਜਾਂਦਾ ਹੈ, ਪਰ ਜਦੋਂ ਤੱਕ ਇਹਦਾ ਪ੍ਰੋਪਰ ਕੋਰਸ ਨਾ ਕੀਤਾ ਜਾਵੇ, ਜਿਹੜਾ 4 ਤੋਂ 6 ਹਫ਼ਤੇ ਦਾ ਹੁੰਦਾ ਹੈ, ਉਹਦੇ 'ਚ ਲਗਾਉਣ ਤੋਂ ਇਲਾਵਾ ਖਾਣ ਦੀਆਂ ਐਂਟੀ ਫੰਗਲ ਵੀ ਖਾਣੀਆਂ ਪੈਂਦੀਆਂ।
ਔਰ ਅਸੀਂ ਧੱਦਰ ਰੋਗ 'ਚ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਸਾਬਣ ਤੌਲੀਆ ਤਾਂ ਅਲੱਗ ਰੱਖਣਾ ਹੀ ਹੈ, ਕੱਪੜੇ ਵੀ ਤੁਸੀਂ ਅਲੱਗ ਧੋਣੇ ਹੈ। ਮੋਸਟਲੀ ਅੱਜ ਕੱਲ੍ਹ ਵਾਸ਼ਿੰਗ ਮਸ਼ੀਨ 'ਚ ਇੱਕੋ ਵਾਰੀ ਜਦੋਂ ਕੱਪੜੇ ਪੈ ਜਾਂਦੇ ਆ ਤੇ ਅਗਰ ਇੱਕ ਨੂੰ ਧੱਦਰ ਰੋਗ ਹੈ ਤਾਂ ਉਹਦੇ ਜਿਹੜੇ ਸਪੋਰਸ ਨੇ, ਜਿਹੜੇ ਵੀ ਉਹਦੇ ਕੱਪੜਿਆਂ ਦੇ ਵਿੱਚ ਜਰਾਸੀਮ ਨੇ, ਉਹ ਸਾਰੇ ਨਾ ਦੂਜੇ ਕੱਪੜਿਆਂ 'ਚ ਰਲ ਜਾਂਦੇ ਆ ਤੇ ਉਹਦੇ ਕਰਕੇ ਫਿਰ ਸਾਰੇ ਪਰਿਵਾਰ 'ਚ ਹੋ ਜਾਂਦਾ ਹੈ। ਇਸ ਲਈ ਅਸੀਂ ਕਹਿੰਦੇ ਹਾਂ ਵੀ ਉਸ ਪੇਸ਼ੈਂਟ ਦੇ ਕੱਪੜੇ ਹੈਂਡ ਵਾਸ਼ ਕਰਨੇ ਬਹੁਤ ਜ਼ਰੂਰੀ ਹੈ, ਤੁਸੀਂ ਉਹਨੂੰ ਮਸ਼ੀਨ 'ਚ ਨਹੀਂ ਪਾਉਣਾ। ਔਰ ਧੱਦਰ ਰੋਗ ਲਈ ਤੁਸੀਂ ਜਿਹੜਾ 4 ਤੋਂ 6 ਹਫ਼ਤੇ ਦਾ ਕੋਰਸ ਤਾਂ ਕਰਨਾ ਹੀ ਕਰਨਾ ਹੈ। ਇਸ ਤੋਂ ਇਲਾਵਾ ਜੋ ਵੀ ਤੁਸੀਂ ਬਾਜ਼ਾਰੋਂ ਟਿਊਬਾਂ ਲੈ ਕੇ ਆਉਂਦੀਆਂ, ਉਹ ਸਾਰੀਆਂ ਸੁੱਟ ਦਿਓ, ਪ੍ਰੋਪਰ ਚਮੜੀ ਦੇ ਮਾਹਰ ਦੀ ਸਲਾਹ ਦੇ ਨਾਲ ਕਰੋ। ਇਸ ਤੋਂ ਇਲਾਵਾ ਜਦੋਂ ਚਮੜੀ ਦਾ ਰੋਗ ਜਿਹੜਾ ਪੈਰਾਂ 'ਚ ਬਹੁਤ ਹੋ ਜਾਂਦਾ ਹੈ, ਕਿਉਂਕਿ ਬਰਸਾਤ 'ਚ ਲੋਕ ਭਿੱਜ ਜਾਂਦੇ ਆ, ਪੈਰਾਂ ਦੀਆਂ ਉਂਗਲਾਂ ਗਲ ਜਾਂਦੀਆਂ ਔਰ ਉਂਗਲਾਂ ਜਦੋਂ ਗਲ ਜਾਂਦੀਆਂ ਤਾਂ ਉਹਨਾਂ ਨੂੰ ਜਦੋਂ ਤੱਕ ਆਪਾਂ ਪ੍ਰੋਪਰ ਐਂਟੀ ਫੰਗਲ ਤਰੀਕੇ ਨਾਲ ਸੁਕਾ ਕੇ ਇਲਾਜ ਨਾ ਕਰੀਏ, ਇਹਨੂੰ ਦੋਬੀ 'ਚ ਵੀ ਕਹਿੰਦੇ ਆ, ਉਦੋਂ ਤੱਕ ਦਿੱਕਤ ਆਉਂਦੀ ਰਹੇਗੀ ਵੀ ਬਾਰ-ਬਾਰ ਗਲਦੀਆਂ ਰਹਿਣਗੀਆਂ। ਅੱਜ ਕੱਲ੍ਹ ਸਾਰਿਆਂ ਨੇ ਸ਼ੂਜ਼ ਪਾਣੇ ਹੁੰਦੇ ਆ ਔਰ ਸਵੇਰ ਤੋਂ ਲੈ ਕੇ ਜਰਾਬਾਂ ਰਾਤ ਨੂੰ ਲਾਹਣੀਆਂ। ਅਸੀਂ ਕਹਿੰਦੇ ਵੀ ਸ਼ੂਜ਼ ਪਾਣੇ ਅਲਾਊਡ ਹੈ, ਸਵੇਰੇ ਤੁਸੀਂ ਪੈਰ ਸਾਫ਼ ਕਰਕੇ ਇੱਕ ਇੱਕ ਉਂਗਲ ਨੂੰ ਤੁਸੀਂ ਸੁਕਾਉਣਾ ਹੈ, ਸੁਕਾਉਣ ਤੋਂ ਬਾਅਦ ਟਿਊਬ ਲਗਾਉਣੀ ਹੈ, ਕਾਟਨ ਸੌਕਸ ਪਾ ਕੇ ਤੁਸੀਂ ਚਲੇ ਜਾਓ, ਆ ਕੇ ਦੁਬਾਰਾ ਪੈਰ ਧੋਵੋ, ਟਿਊਬ ਲਾ ਕੇ ਉਹਨੂੰ ਖੁੱਲ੍ਹਾ ਛੱਡ ਦਿਓ। ਉਹਦੇ ਨਾਲ ਤੁਹਾਡੇ ਪੈਰਾਂ ਦੀ ਫੰਗਸ ਜਿਹੜੀ ਹੈ ਉਹ ਤਕਰੀਬਨ 3 ਜਾਂ 4 ਹਫ਼ਤਿਆਂ 'ਚ ਪ੍ਰੋਪਰ ਖਤਮ ਹੋ ਜਾਂਦੀ ਹੈ। ਇਸ ਤੋਂ ਇਲਾਵਾ ਪਿੱਤ ਦਾ ਰੋਗ ਜੋ ਹੈ, ਜਿਹਨੂੰ ਆਪਾਂ ਪ੍ਰਿਕਲੀ ਹੀਟ ਕਹਿੰਦੇ ਹਾਂ, ਉਹ ਬਹੁਤ ਕਾਮਨ ਹੈ। ਬੱਚਿਆਂ 'ਚ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਕਿਉਂਕਿ ਜਦੋਂ ਲਾਈਟ ਚਲੀ ਜਾਂਦੀ ਹੈ ਤੇ ਵੱਡੀ ਗੱਲ ਹੈ ਬਰਸਾਤਾਂ ਵਿੱਚ ਕੂਲਰ ਵੀ ਕੰਮ ਨਹੀਂ ਕਰਦੇ, ਕੂਲਰ 'ਚ ਇੰਨੀ ਹਿਊਮਿਡਿਟੀ ਹੋ ਜਾਂਦੀ ਹੈ ਕਿ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਪਿੱਤ ਨਿਕਲ ਆਉਂਦੀ ਹੈ। ਪਿੱਤ ਹੁੰਦੀ ਹੈ ਜਿਹੜੇ ਤੁਹਾਡੀਆਂ ਸਵੈਟ ਗਲੈਂਡ ਨੇ, ਪਸੀਨਾ ਗ੍ਰੰਥੀਆਂ ਦਾ ਮੂੰਹ ਬੰਦ ਹੋ ਜਾਂਦਾ ਹੈ। ਉਹਦੇ ਲਈ ਤੁਹਾਨੂੰ ਫਿਰ ਜਿਵੇਂ ਆਮ ਕੈਲਾਮਿਨ ਲੋਸ਼ਨ ਇਹ ਲਗਾਉਣਾ ਜਾਂ ਡਾਕਟਰ ਦੀ ਸਲਾਹ ਨਾਲ ਕੋਈ ਐਂਟੀ ਅਲਰਜਿਕ ਦਵਾਈਆਂ ਖਾਣੀਆਂ ਔਰ ਗਰਮੀ ਤੋਂ ਜਿੰਨਾ ਹੋ ਸਕੇ ਬਚਣਾ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਇੱਕ ਡਾਕਟਰ ਇੱਕ ਇਹ ਵੀ ਕਹਿੰਦੇ ਵੀ ਬਰਸਾਤ ਦੇ ਵਿੱਚ ਨਹਾ ਲਓ ਤਾਂ ਪਿੱਤ ਮਰ ਜਾਂਦੀ ਹੈ, ਇਹ ਫੈਕਟ ਹੈ ਕਿ ਮਿੱਥ ਬਣੀ ਹੋਈ ਹੈ?
ਨਹੀਂ, ਫੈਕਟ ਤਾਂ ਇਸ ਤਰ੍ਹਾਂ ਵੀ ਜਦੋਂ ਤੁਸੀਂ ਬਰਸਾਤ 'ਚ ਨਹਾਓਗੇ, ਪਾਣੀ ਹਮੇਸ਼ਾ ਬਰਸਾਤ ਦਾ ਠੰਡਾ ਹੁੰਦਾ ਜਿਹੜਾ ਉੱਪਰੋਂ ਆਉਂਦਾ, ਉਹਦੇ ਨਾਲ ਤੁਹਾਨੂੰ ਫਰਕ ਤਾਂ ਪੈਂਦਾ, ਟੈਂਪਰੇਰੀ ਫਰਕ ਤਾਂ ਪੈਂਦਾ, ਪਰ ਅਗਰ ਤੁਸੀਂ ਰੂਟੀਨ 'ਚ ਹੀ ਆਪਣਾ ਥੋੜ੍ਹੇ ਜਿਹੇ ਠੰਡੇ ਪਾਣੀ ਨਾਲ ਨਹਾਓ, ਜਿਹੜਾ ਕਿ ਆਮ ਰੂਟੀਨ ਦਾ ਪਾਣੀ ਹੈ, ਤਾਂ ਤੁਹਾਨੂੰ ਇਹ ਪਿੱਤ ਤੋਂ 2 ਟਾਈਮ ਨਹਾਓ, ਕੈਲਾਮਿਨ ਲੋਸ਼ਨ ਮਲੋ। ਪਰ ਜਦੋਂ ਗਰਮੀ ਆਉਣੀ ਹੈ ਤਾਂ ਇਹਦੇ ਤੋਂ ਬਚਣ ਲਈ ਫਿਰ ਤੁਹਾਨੂੰ ਦੂਜੇ ਜਿਹੜੇ ਵੀ ਟੈਲਕਮ ਪਾਊਡਰ ਨੇ, ਕਈਆਂ ਨੂੰ ਅਸੀਂ ਪ੍ਰਿਕਲੀ ਹੀਟ ਪਾਊਡਰ ਕਹਿੰਦੇ ਹਾਂ, ਉਹਨਾਂ 'ਚ ਬਹੁਤਾ ਫਰਕ ਨਹੀਂ ਹੁੰਦਾ, ਸਾਰੇ ਪਾਊਡਰ ਇੱਕ ਨੇ, ਪਰ ਉਹ ਠੰਡਕ ਪ੍ਰਦਾਨ ਕਰਦੇ ਆ, ਉਹਨਾਂ ਦਾ ਫਾਇਦਾ ਹੋ ਸਕਦਾ ਹੈ।
ਜੀ। ਤੇ ਅਗਰ ਅਸੀਂ ਦੇਖੀਏ ਕਿ ਇਸ ਵੇਲੇ ਮੌਸਮ ਦੀ ਗੱਲ ਕੀਤੀ ਜਾਵੇ, ਬਰਸਾਤ ਘੱਟ ਵੱਧ ਹੈ ਪੰਜਾਬ ਦੇ ਵਿੱਚ, ਤਾਂ ਇਸ ਵੇਲੇ ਬਰਸਾਤ ਘੱਟ ਪਈ ਹੈ, ਪਰ ਮੌਨਸੂਨ ਸੀਜ਼ਨ ਦੇ ਵਿੱਚ ਨਾ ਹਿਊਮਿਡਿਟੀ ਬਹੁਤ ਵੱਧ ਜਾਂਦੀ ਹੈ। ਇਸ ਹਿਊਮਿਡਿਟੀ ਕਰਕੇ ਸਕਿਨ ਦੇ ਉੱਤੇ ਬਹੁਤ ਰਿਐਕਸ਼ਨ ਹੋਣ ਲੱਗ ਜਾਂਦੇ ਆ, ਚਿਪਚਿਪੀ ਹੋਣ ਲੱਗ ਜਾਂਦੀ, ਜਿਸ ਦੇ ਕਰਕੇ ਰੈਸ਼ਿਜ਼ ਬਹੁਤ ਜ਼ਿਆਦਾ ਵੱਧ ਰਹੇ। ਉਸ ਦੇ ਵਾਸਤੇ ਅਸੀਂ ਕੀ ਕਰ ਸਕਦੇ?
ਉਹਦੇ ਲਈ ਦੇਖੋ ਇਹ ਕਿ ਵੀ ਤੁਹਾਡੀ ਗੱਲ ਠੀਕ ਹੈ, ਮੀਂਹ ਇੰਨਾ ਨਹੀਂ ਪੈ ਰਿਹਾ, ਪਰ ਹਿਊਮਿਡਿਟੀ ਤਾਂ ਉਨੀ ਜ਼ਿਆਦਾ ਹੀ ਹੈ, 80-90% ਹੀ ਹੈ। ਉਹਦੇ 'ਚ ਕੀ ਹੈ ਕਿ ਜਦੋਂ ਐਕਚੁਅਲੀ ਜਦੋਂ ਥੋੜ੍ਹਾ ਬਹੁਤਾ ਵੀ ਮੀਂਹ ਪੈਂਦਾ ਨਾ, ਜੋ ਅੱਜ ਕੱਲ੍ਹ ਹੋ ਰਿਹਾ, ਤਾਂ ਅਸਮਾਨ ਬਿਲਕੁਲ ਸਾਫ਼ ਹੋ ਜਾਂਦਾ ਹੈ, ਬੱਦਲ ਹਟਦਾ ਹੈ ਅਤੇ ਧੁੱਪ ਬਹੁਤ ਤੇਜ਼ ਹੋ ਜਾਂਦੀ ਹੈ। ਉਹ ਜਦੋਂ ਤੇਜ਼ ਧੁੱਪ ਹੋ ਜਾਂਦੀ, ਸੂਰਜ ਨਿਕਲਦਾ, ਤਾਂ ਉਹੀ ਅਲਟਰਾਵਾਇਲਟ ਕਿਰਨਾਂ ਜਿਹੜੀਆਂ ਜ਼ਿਆਦਾ ਫਿਰ ਤੁਹਾਨੂੰ ਨੁਕਸਾਨ ਕਰਦੀਆਂ। ਉਸ ਟਾਈਮ 'ਤੇ ਲੋਕ ਕਹਿੰਦੇ ਜੀ ਬਰਸਾਤਾਂ ਵਿੱਚ ਸਨਸਕਰੀਨ ਲਾਉਣ ਦੀ ਕੀ ਲੋੜ ਹੈ? ਇਹਨਾਂ ਦਿਨਾਂ 'ਚ ਕਿਉਂਕਿ ਜ਼ਿਆਦਾ ਲੋੜ ਹੈ।
ਜਿਵੇਂ ਲੋਕੀ ਪਹਾੜ 'ਤੇ ਜਾਂਦੇ ਆ ਜਾਂ ਬੰਦਾ ਬੀਚ 'ਤੇ ਜਾਂਦਾ, ਸਮੁੰਦਰ 'ਤੇ, ਉੱਥੇ ਜ਼ਿਆਦਾ ਕਿਰਨਾਂ ਹੁੰਦੀਆਂ। ਇੱਦਾਂ ਹੀ ਇੱਥੇ ਵੀ ਨਾ ਜਦੋਂ ਵੀ ਤਾਪਮਾਨ ਬਿਲਕੁਲ ਜਦੋਂ ਹੋ ਜਾਂਦਾ ਹੈ, ਅਸਮਾਨ ਸਾਫ਼ ਹੋ ਜਾਂਦਾ ਹੈ, ਅਸਮਾਨ ਦੇ ਉੱਤੋਂ ਜੋ ਸੂਰਜ ਦੀਆਂ ਕਿਰਨਾਂ ਨੇ ਉਹਨਾਂ ਨੂੰ ਤੁਹਾਡੀ ਪੋਲਿਊਸ਼ਨ ਜਿਹੜੀ ਹੈ ਉਹ ਢੱਕਦੀ ਨਹੀਂ ਹੈ। ਸੋ ਅਸਮਾਨ ਸਾਫ਼ ਦਾ ਇਹ ਹੁੰਦਾ ਕਿ ਵੀ ਤੁਹਾਨੂੰ ਧੁੱਪ ਜ਼ਿਆਦਾ ਲੱਗਦੀ ਹੈ ਅਤੇ ਇਸ ਟਾਈਮ 'ਤੇ ਤੁਹਾਨੂੰ ਸਨਸਕਰੀਨ ਦੀ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਹੈ।
ਜੀ, ਜਿਵੇਂ ਤੁਸੀਂ ਦੱਸਿਆ ਕਿ ਧੁੱਪ ਤੋਂ ਬਚਾਅ ਕਰਨ ਵਾਸਤੇ ਅਸੀਂ ਸਨਸਕ੍ਰੀਨ ਦੀ ਵਰਤੋਂ ਕਰ ਸਕਦੇ ਹਾਂ, ਔਰ ਇਹ ਮੌਸਮ ਦੇ ਵਿੱਚ ਨਾ ਇਚਿੰਗ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ, ਸਕਿਨ 'ਤੇ ਰੈਸ਼ਿਜ਼ ਦੇ ਨਾਲ ਨਾਲ ਕੰਟਰੋਲ ਨਹੀਂ ਹੋ ਪਾਉਂਦਾ। ਕਈ ਵਾਰੀ ਇੱਦਾਂ ਹੁੰਦਾ ਧੁੱਪ 'ਚ ਬਾਹਰ ਨਿਕਲੋ ਤੇ ਥੋੜ੍ਹੀ ਦੇਰ ਬਾਅਦ ਵਾਪਸ ਆਓ, ਡਰਾਈਨੈਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਉਸ ਨੂੰ ਕਿਵੇਂ ਕਰ ਸਕਦੇ?
ਉਹਦੇ ਲਈ ਤੁਸੀਂ ਮੋਇਸਚਰਾਈਜ਼ਰ ਲਗਾ ਸਕਦੇ ਹੋ, ਆਇਲ ਨਹੀਂ ਲਗਾਉਣਾ ਕੋਈ ਵੀ। ਅੱਜ ਕੱਲ੍ਹ ਆਇਲ ਫ੍ਰੀ ਮੋਇਸਚਰਾਈਜ਼ਰ ਮਾਰਕੀਟ 'ਚ ਮਿਲਦੇ ਆ, ਤੁਸੀਂ ਈਵਨ ਦੁਕਾਨਾਂ ਤੋਂ ਆਪਣੇ ਆਪ ਹੀ OTC products ਨੇ ਲੈ ਸਕਦੇ ਹੋ। ਉਹਦੇ ਨਾਲ ਤੁਹਾਡੀ ਸਵੇਰੇ ਸਨਸਕਰੀਨ ਲਗਾਓ, ਰਾਤੀ ਮੋਇਸਚਰਾਈਜ਼ਰ ਲਗਾਓਗੇ ਤਾਂ ਤੁਹਾਨੂੰ ਕਾਫੀ ਆਰਾਮ ਮਿਲਦਾ ਹੈ।
ਜੀ
ਔਰ ਤੁਸੀਂ ਦੇਖਿਆ ਹੋਣਾ ਕਿ ਬੱਚਿਆਂ 'ਚ ਨਾ ਬਰਸਾਤੀ ਕੀੜਾ ਚੱਲ ਜਾਂਦਾ ਕਈ ਵਾਰੀ, ਕੱਟਣਾ ਅਲੱਗ ਚੀਜ਼ ਹੈ, ਉਹ ਅਲੱਗ ਚੀਜ਼ ਹੈ।
ਜੀ ਬਿਲਕੁਲ।
ਕਈ ਵਾਰੀ ਜਿੱਥੋਂ ਜਿੱਥੋਂ ਚੱਲਦਾ ਉੱਥੇ ਉੱਥੇ ਆਪਣਾ ਰਸਤਾ ਬਣਾਉਂਦਾ ਜਾਂਦਾ ਹੈ। ਉਹਦੇ ਨਾਲ ਕਈ ਵਾਰੀ ਕੀ ਹੈ ਵੀ ਤੁਹਾਨੂੰ ਮੈਂ ਪੇਸ਼ੈਂਟ ਨੂੰ ਕਹਿੰਦਾ ਵੀ ਤੁਸੀਂ ਘਰ ਦੇ ਵਿੱਚ ਹਿੱਟ ਦੀ, ਬਲੈਕ ਹਿੱਟ ਜਾਂ ਕੋਈ ਵੀ ਇਨਸੈਕਟੀਸਾਈਡ ਹੈ ਜਿਹੜਾ, ਉਹਦੀ ਸਪਰੇਅ ਕਰਕੇ 2-3 ਘੰਟੇ ਲਈ ਕਮਰਾ ਬੰਦ ਕਰ ਦਿਓ। ਉਹਦੇ ਨਾਲ ਕੀ ਹੈ ਕਿ ਅੱਗੋਂ ਫਿਊਚਰ ਦੇ ਵਿੱਚ ਬਚਾਅ ਹੋ ਜਾਏਗਾ। ਇਸ ਤਰ੍ਹਾਂ ਵਾ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਵੀ ਸ਼ਾਮ ਦੇ 6-7 ਵਜੇ ਤੋਂ ਬਾਅਦ ਪੂਰੇ ਕੱਪੜੇ ਪਾਓ, ਲੱਤਾਂ ਢੱਕੋ, ਬਾਹਾਂ ਢੱਕੋ, ਆਲ ਆਊਟ ਲਗਾ ਕੇ ਰੱਖੋ। ਓਡੋਮੋਸ ਵੀ ਅਲਾਊਡ ਹੈ, ਓਡੋਮੋਸ ਦਾ ਵੀ ਕੋਈ ਸਾਈਡ ਇਫੈਕਟ ਨਹੀਂ ਹੈ। ਬੇਸਿਕਲੀ ਕੀ ਹੈ ਵੀ ਇਹ ਬਰਸਾਤੀ ਕੀੜਿਆਂ ਤੋਂ ਬਚਣ ਲਈ ਵੀ ਨਾ ਤੁਹਾਨੂੰ ਬਹੁਤ ਇਹਦਾ ਖਿਆਲ ਕਰਨਾ ਪੈਂਦਾ ਹੈ। ਬਾਕੀ ਫੋੜੇ ਫਿੰਸੀਆਂ ਬੱਚਿਆਂ 'ਚ ਬਹੁਤ ਹੋ ਜਾਂਦੇ ਆ, ਲੋਕੀ ਕਹਿੰਦੇ ਅੰਬ ਖਾਣ ਨਾਲ ਹੋਇਆ।
ਬਿਲਕੁਲ।
ਸਾਡੀ ਡਾਕਟਰੀ ਤਾਂ ਇਹ ਮੰਨਦੀ ਨਹੀਂ, ਸਾਡੇ ਕੋਈ ਗਰਮ ਚੀਜ਼ ਠੰਡੀ ਚੀਜ਼ ਐਲੋਪੈਥੀ 'ਚ ਹੈ ਨਹੀਂ, ਪਰ ਉਹਦੇ 'ਚ ਇਹੀ ਹੈ ਕਿ ਸਾਫ਼ ਸਫਾਈ ਰੱਖੋ।
ਹੂੰ।
ਉਹ ਬਹਾਨਾ ਬਣ ਜਾਂਦਾ ਹੈ ਕਿ ਵੀ ਅੰਬ ਖਾਧਾ ਅਤੇ ਚੋਕਲੇਟ ਖਾਧਾ, ਉਹਦੇ ਨਾਲ ਹੋ ਗਿਆ।
ਜੀ।
ਪਰ ਉਹਦੇ ਲਈ ਕਿ ਵੀ ਜਦੋਂ ਵੀ ਤੁਹਾਨੂੰ ਹੋਵੇ, ਇੱਕ ਬੱਚੇ ਨੂੰ ਹੁੰਦਾ ਤਾਂ ਉਹ ਬੜੀ ਜਲਦੀ ਇੱਕ ਦੂਜੇ ਨੂੰ ਫੈਲਦਾ ਹੈ।
ਹੂੰ।
ਇਹਨੂੰ ਇੰਪਟਾਈਗੋ ਕੰਟੇਜੀਓਜ਼ਾ ਕਹਿੰਦੇ, ਬੜੀ ਜਲਦੀ ਸਕੂਲਾਂ ਦੇ ਵਿੱਚ ਫੈਲ ਜਾਂਦਾ। ਉਹਦੇ ਲਈ ਅਗਰ ਤੁਸੀਂ ਨਾਲ ਦੀ ਨਾਲ ਟਰੀਟਮੈਂਟ ਕਰਦੇ ਹੋ ਤਾਂ ਇਹਦੀ ਰੋਕਥਾਮ ਕੀਤੀ ਜਾ ਸਕਦੀ ਹੈ।
ਜਿਹੜੇ ਅਸੀਂ ਦੇਖੀਏ ਜੋ ਵੀ ਮਿੱਥ ਬਣੀ ਹੋਈ ਹੈ, ਅੰਬ ਖਾਂਦੇ ਕਹਿੰਦੇ ਤਸੀਰ ਗਰਮ ਹੁੰਦੀ ਫਰੂਟ ਦੀ, ਉਹਨੂੰ ਪਾਣੀ 'ਚ ਪਾ ਕੇ ਰੱਖੋ ਫਿਰ ਖਾਓ। ਲੋਕੀ ਤਾਂ ਛੱਡ ਦਿੰਦੇ ਕਈ ਕਿ ਫੇਸ 'ਤੇ ਪਿੰਪਲ ਨਾ ਹੋਣ, ਤੇ ਸੀਜ਼ਨਲ ਫਰੂਟ ਨੂੰ ਵੀ ਜਿਹੜਾ ਛੱਡਣਾ ਤਿਆਰ ਕਰ ਦਿੰਦੇ।
ਅੱਛਾ, ਅੰਬ ਜਦੋਂ ਜਿਸ ਨੇ ਚੂਪਣਾ ਨਾ ਅੰਬ, ਉਹਦੇ 'ਚ ਗੱਲ ਪੱਕੀ ਹੈ ਕਿ ਜਦੋਂ ਤੁਸੀਂ ਉਹਦੀ ਉੱਪਰੋਂ ਉਤਾਰਦੇ ਹੋ ਨਾ ਤੇ ਉਹਦੇ ਅੰਦਰ ਐਸਿਡ ਹੁੰਦਾ ਹੈ।
ਜੀ ਬਿਲਕੁਲ।
ਉਹ ਤੁਸੀਂ ਥੋੜ੍ਹੇ ਜਿਹਾ ਡਰੋਪ ਜਿਹੜੇ ਲੋਕੀ ਸੁੱਟਦੇ ਹੋ, ਸਹੀ ਗੱਲ ਹੈ, ਕਿਉਂਕਿ ਅਸੀਂ ਉਹ ਚੈੱਕ ਕੀਤਾ ਤੇ ਉਹਦੇ 'ਚ ਆਲਮੋਸਟ 80% ਐਸਿਡ ਹੈ। ਉਹ ਜਿੱਥੇ ਟੱਚ ਕਰਦਾ ਉੱਥੇ ਹੀ ਜਲਾ ਦਿੰਦਾ ਹੈ।
ਹੂੰ। ਜੀ।
ਤੁਸੀਂ ਦੇਖਿਆ ਲੋਕੀ ਅੰਬੀਆਂ ਤੋੜਦੇ ਆ, ਜਿੱਥੇ ਉਹਦੇ ਪਾਣੀ ਲੱਗਦਾ ਤੇ ਕਈ ਕਈ ਦਿਨ ਤੱਕ ਉਹ ਬਾਂਹ ਤੋਂ ਨਿਸ਼ਾਨ ਨਹੀਂ ਜਾਂਦਾ।
ਹੂੰ।
ਅਤੇ ਬਾਕੀ ਪਿੰਪਲਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਜਾਂਦੀ ਹੈ ਹਿਊਮਿਡਿਟੀ ਕਰਕੇ।
ਹੂੰ।
ਅਤੇ ਜਿਹੜੇ ਆਪਣੇ ਟੀਨੇਜਰਸ ਨੇ 12, 14, 18 ਸਾਲ ਦੇ, ਉਹ ਕਹਿੰਦੇ ਜੀ ਸਾਡਾ ਮੂੰਹ ਹਮੇਸ਼ਾ ਓਇਲੀ ਰਹਿੰਦਾ ਹੈ। ਉਹਨਾਂ ਨੂੰ ਫਿਰ ਅਸੀਂ ਕਹਿੰਦੇ ਹਾਂ ਵੀ 3-4 ਵਾਰੀ ਫੇਸ ਧੋਵੋ, ਆਇਲ ਫਰੀ ਸਨਸਕਰੀਨ ਲਗਾਓ, ਆਇਲ ਫਰੀ ਮੋਇਸਚਰਾਈਜ਼ਰ ਲਗਾਓ।
ਹੂੰ।
ਬਾਕੀ ਲੋੜ ਪਵੇ ਤਾਂ ਫਿਰ ਐਂਟੀਬਾਇਓਟਿਕ ਜਾਂ ਡਾਕਟਰੀ ਸਲਾਹ ਨਾਲ ਉਹ ਖਾਣੀਆਂ ਪੈਂਦੀਆਂ। ਸੋ ਜਿਹੜੀ ਬਰਸਾਤ ਹੈ, ਜਿਹੜਾ ਸਾਵਣ ਹੈ, ਇਹ ਆਪਣੀਆਂ ਖੁਸ਼ੀਆਂ ਵੀ ਲੈ ਕੇ ਆਉਂਦਾ ਹੈ। ਅਗਰ ਤੁਸੀਂ ਆਪਣਾ ਕੇਅਰਫੁਲੀ ਸਾਰਾ ਕੁਝ ਚੱਲੋ ਤਾਂ ਤੁਹਾਡੀਆਂ ਖੁਸ਼ੀਆਂ ਬਰਕਰਾਰ ਰਹਿ ਸਕਦੀਆਂ।
ਜੀ ਬਿਲਕੁਲ, ਤਾਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਵਣ ਜਿਹੜਾ ਮਹੀਨਾ ਹੈ ਖੁਸ਼ੀਆਂ ਤਾਂ ਲੈ ਕੇ ਆਉਂਦਾ, ਪਰ ਬਹੁਤ ਸਾਰੀਆਂ ਪ੍ਰੋਬਲਮ ਸਕਿਨ ਤੇ ਹੇਅਰ ਨੂੰ ਲੈ ਕੇ ਵੀ ਆਉਂਦੇ। ਡਾਕਟਰ, ਹੇਅਰ ਫਾਲ ਬਹੁਤ ਵੱਧ ਜਾਂਦੀ ਹੈ ਇਸ ਸੀਜ਼ਨ ਦੇ ਵਿੱਚ ਨਾ, ਡਰਾਈ ਵੀ ਰਹਿੰਦੇ ਹੇਅਰ ਤੇ ਹੇਅਰ ਫਾਲ ਬਹੁਤ ਵੱਧਦੀ, ਉਸ ਦਾ ਅਸੀਂ ਕਿਵੇਂ ਕੁਝ ਹੈ ਇਲਾਜ ਕਿ ਥੋੜਾ ਵੇਟ ਕਰਨਾ ਪਏਗਾ ਇਸ ਮੌਸਮ ਦਾ?
ਨਹੀਂ, ਉਹਦੇ ਲਈ ਕੀ ਹੈ ਕਿ ਵੀ ਬਰਸਾਤਾਂ ਦੇ ਵਿੱਚ ਹੇਅਰ ਆਇਲ ਬਿਲਕੁਲ ਨਹੀਂ ਲਾਉਣਾ, ਕਿਉਂਕਿ ਉਹ ਪਹਿਲਾਂ ਹੀ ਹਿਊਮਿਡਿਟੀ ਇੰਨੀ ਜ਼ਿਆਦਾ ਹੈ।
ਜੀ।
ਅਸੀਂ ਕੀ ਕਹਿੰਦੇ ਹਾਂ ਕਿ ਤੁਸੀਂ ਫਰੀਕੁਐਂਟ ਵਾਸ਼ ਕਰੋ, ਹਫ਼ਤੇ 'ਚ 2 ਜਾਂ 3 ਦਿਨ।
ਹੂੰ
ਇਹ ਜਿਨ੍ਹਾਂ ਦੇ ਲੰਬੇ ਵਾਲ ਨੇ ਹਫ਼ਤੇ 'ਚ 2 ਜਾਂ 3 ਦਿਨ, ਜਿਨ੍ਹਾਂ ਦੇ ਛੋਟੇ ਨੇ ਉਹ ਡੇਲੀ ਸ਼ੈਂਪੂ ਕਰਨ।
ਹੂੰ
ਲੋਕਾਂ 'ਚ ਇੱਕ ਮਿੱਥ ਹੈ ਕਿ ਡੇਲੀ ਸ਼ੈਂਪੂ ਕਰਨ ਨਾਲ ਵਾਲ ਝੜਦੇ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਜੀ।
ਡੇਲੀ ਸ਼ੈਂਪੂ ਕਰਨ ਨਾਲ ਤੁਹਾਡੀ ਵਾਲਾਂ ਦੀ ਬਲੱਡ ਸਪਲਾਈ ਵਧੇਗੀ, ਤੁਹਾਡੇ ਵਾਲ ਜ਼ਿਆਦਾ ਸਵਸਥ ਰਹਿਣਗੇ, ਜ਼ਿਆਦਾ ਹੈਲਦੀ ਰਹਿਣਗੇ।
ਹੂੰ ਜੀ।
ਪਰ ਨਾਲ ਨਾਲ ਤੁਹਾਨੂੰ ਨਾ ਹੇਅਰ ਕੰਡੀਸ਼ਨਰ ਲਾਉਣਾ ਬਹੁਤ ਜ਼ਰੂਰੀ ਹੈ। ਇਹ ਲੇਟੈਸਟ ਕਨਸੈਪਟ ਹੈ ਵੀ ਇਹ ਜਦੋਂ ਵੀ ਤੁਸੀਂ ਵਾਲ ਧੋਣੇ ਆ, ਵਾਲ ਧੋਣ ਤੋਂ ਬਾਅਦ 1 ਮਿੰਟ ਕੰਡੀਸ਼ਨਰ ਕੋਈ ਵੀ ਅੱਛੀ ਕੰਪਨੀ ਦਾ ਲਗਾ ਕੇ ਵਾਸ਼ ਕਰ ਦਿਓ ਤਾਂ ਠੀਕ ਹੈ। ਅਗਰ ਕਈਆਂ ਨੂੰ ਸੈਟਿੰਗ ਨਹੀਂ ਹੁੰਦੀ ਤਾਂ ਉਹ ਸੀਰਮ ਲਾ ਸਕਦੇ ਆ ਬਹੁਤ ਥੋੜ੍ਹਾ ਜਿਹਾ, ਪਰ ਆਇਲ ਮਨਾ ਹੁੰਦਾ ਇਹਨਾਂ ਦਿਨਾਂ 'ਚ ਬਿਲਕੁਲ ਵੀ।
ਹੂੰ
ਵਿੰਟਰ 'ਚ ਥੋੜ੍ਹਾ ਬਹੁਤ ਆਇਲ ਤੁਸੀਂ ਲਗਾ ਸਕਦੇ ਹੋ। ਇਹਦੇ 'ਚ ਤੁਸੀਂ ਆਇਲ ਲਗਾਓਗੇ, ਤੁਹਾਡੀ ਸਿੱਕਰੀ ਹੋ ਜਾਏਗੀ ਜਾਂ ਤੁਹਾਡੇ ਸਿਰ 'ਚ ਫਿਰ ਛੋਟੇ ਛੋਟੇ ਵਾਲ ਤੋੜ ਹੋ ਜਾਣਗੇ।
ਇਹ ਚੀਜ਼ ਸ਼ਾਇਦ ਹੀ ਕਿਸੇ ਨੂੰ ਪਤਾ ਹੋਏਗੀ, ਕਿਉਂਕਿ ਲੋਕੀ ਜਿਹੜੇ ਨੇ ਹੇਅਰ ਆਇਲਸ ਨੂੰ ਹੁਣ ਅੱਜ ਕੱਲ੍ਹ ਜ਼ਿਆਦਾ ਕਹਿ ਲਓ ਵੀ ਅਡਾਪਟ ਕਰਨ ਲੱਗ ਗਏ ਨੇ। ਉਹਨਾਂ ਨੂੰ ਲੱਗਦਾ ਕਿ ਜੇ ਹੇਅਰ ਫਾਲ ਹੋ ਰਹੀ ਹੈ ਤਾਂ ਅਸੀਂ ਹੇਅਰ ਆਇਲ ਲਗਾ ਲਈਏ, ਗਰੋਥ ਉਨੀ ਕੁ ਕੰਪੈਰੀਟਿਵ ਰਹੇਗੀ ਤੇ ਅਸੀਂ ਮਤਲਬ ਹੈਲਦੀ ਰਹਿਣਗੇ ਹੇਅਰ। ਪਰ ਇਹਨਾਂ ਚੀਜ਼ਾਂ ਦਾ ਵੀ ਖਾਸ ਤੌਰ 'ਤੇ ਧਿਆਨ ਰੱਖਣਾ ਪੈਣਾ।
ਹਾਂਜੀ, ਹੇਅਰ ਲਾਸ ਦੇ ਵਿੱਚ ਨਾ ਜਿਵੇਂ ਲੇਡੀਜ਼ ਨੇ, ਇਹਨਾਂ ਦਾ ਸਭ ਤੋਂ ਪਹਿਲਾਂ ਫੈਰੀਟਿਨ ਆਇਰਨ ਚੈੱਕ ਕਰੀਦਾ, ਕਿਉਂਕਿ ਇਹਨਾਂ 'ਚ ਨਾ ਮੋਸਟਲੀ ਮੈਂਸਿਸ ਕਰਕੇ ਮੈਂਸਟਰਲ ਜਿਹੜੀਆਂ ਇਰੈਗੂਲਰਿਟੀਜ਼, ਕਈਆਂ ਦੇ ਮੈਂਸਿਸ ਵੀ ਜ਼ਿਆਦਾ ਆਉਂਦੇ ਆ, ਉਹਨਾਂ ਦਾ ਬਲੱਡ ਘੱਟ ਜਾਂਦਾ ਹੈ, ਹੀਮੋਗਲੋਬਿਨ ਘੱਟ ਜਾਂਦਾ ਹੈ।
ਹੂੰ ਜੀ।
ਅਗਰ ਤੁਸੀਂ ਲਗਾਉਣ ਨੂੰ ਜੋ ਮਰਜ਼ੀ ਦੇ ਦਿਓ, ਜਦੋਂ ਤੱਕ ਤੁਸੀਂ ਆਇਰਨ ਪੂਰਾ ਨਹੀਂ ਕਰਦੇ ਜਾਂ ਤੁਹਾਡਾ ਹੀਮੋਗਲੋਬਿਨ 14 ਨਹੀਂ ਹੁੰਦਾ ਲੇਡੀਜ਼ ਦਾ, 12 ਤੋਂ 14 ਦੇ ਵਿੱਚ, ਤਾਂ ਉਦੋਂ ਤੱਕ ਕੋਈ ਵੀ ਤੁਹਾਨੂੰ ਲਗਾਉਣ ਵਾਲੀ ਚੀਜ਼ ਫਾਇਦਾ ਨਹੀਂ ਕਰਦੀ। ਇਸ ਲਈ ਇਹਦੇ 'ਚ ਨਾ ਅਸੀਂ ਬਾਇਓਟਿਨ ਜਾਂ ਆਇਰਨ ਜਾਂ ਐਂਟੀਆਕਸੀਡੈਂਟਸ ਇਹ ਖਾਣੇ ਬੜੇ ਜ਼ਰੂਰੀ ਨੇ, ਪਰ ਡਾਕਟਰੀ ਸਲਾਹ ਦੇ ਨਾਲ।
ਜੀ, ਇੱਕ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਗਮੀਜ਼ ਬਹੁਤ ਚੱਲਣ ਲੱਗ ਗਈਆਂ ਨੇ ਆਨਲਾਈਨ, ਬਹੁਤ ਸਾਰੇ ਪਲੇਟਫਾਰਮਸ ਨੇ ਜਿਹੜੇ ਇੱਕ ਗਮੀਜ਼ ਦਿੰਦੇ, ਜਿਹੜੇ ਕਹਿੰਦੇ ਹੇਅਰ ਫਾਲ ਵਾਸਤੇ ਹੈ ਜਾਂ ਸਕਿਨ ਬੈਟਰ ਸਕਿਨ ਵਾਸਤੇ, ਉਹ ਚੀਜ਼ ਖਾਣੀ ਚਾਹੀਦੀ ਹੈ ਕਿ ਡਾਕਟਰ ਸਲਾਹ ਲੈਣੀ ਜ਼ਰੂਰੀ ਹੈ?
ਮੇਰੇ ਹਿਸਾਬ ਨਾਲ ਡਾਕਟਰੀ ਸਲਾਹ ਤੋਂ ਬਿਨਾਂ ਕੋਈ ਚੀਜ਼ ਮੂੰਹ 'ਚ ਨਹੀਂ ਪਾਉਣੀ ਚਾਹੀਦੀ।
ਜੀ, ਕਿਉਂਕਿ ਅੱਜ ਕੱਲ੍ਹ ਨਾ ਇਨਫਲੂਐਂਸਰਸ ਦਾ ਦੌਰ ਹੈ ਤੇ ਉਹ ਜੇ ਕਹਿ ਦੇਣ ਤੇ ਹਰ ਕੋਈ ਅਡਾਪਟ ਕਰਨ ਦੀ ਕੋਸ਼ਿਸ਼ ਕਰਦਾ।
ਹਾਂ, ਨਹੀਂ, ਉਹ ਅਵੋਇਡ ਕਰਨਾ ਚਾਹੀਦਾ ਬਿਨਾਂ ਸਲਾਹ ਦੇ।
ਜੀ।
ਹਾਂਜੀ।
ਤਾਂ ਦੇਖੋ, ਜਿਹੜੀ ਬਾਇਓਟਿਨ ਵਾਲੀਆਂ ਬਹੁਤ ਸਾਰੇ ਅੱਜ ਕੱਲ੍ਹ ਤੁਸੀਂ ਦੇਖਦੇ ਹੋਵੋਗੇ ਆਨਲਾਈਨ ਤੁਹਾਨੂੰ ਗਮੀਜ਼ ਦੱਸਦੇ ਹੋਣਗੇ ਵੀ ਤੁਸੀਂ ਇਹ ਖਾਓ, ਚਿਊ ਕਰੋ ਤੇ ਤੁਹਾਡੇ ਸਕਿਨ ਤੇ ਹੇਅਰ ਦੇ ਵਿੱਚ ਬਹੁਤ ਵਧੀਆ ਹੈਲਦੀ ਰਹੇਗੀ ਸਕਿਨ ਤੇ ਜੇ ਤੁਹਾਡੇ ਹੇਅਰ ਨੇ। ਪਰ ਡਾਕਟਰੀ ਸਲਾਹ ਜਿਹੜੀ ਹੈ ਇਸ ਦੇ ਵਿੱਚ ਬਿਲਕੁਲ ਜ਼ਰੂਰੀ ਹੈ। ਹੇਅਰ ਫਾਲ ਨੂੰ ਲੈ ਕੇ ਵੀ ਡਾਕਟਰ ਨੇ ਦੱਸਿਆ ਕਿਵੇਂ ਤੁਸੀਂ ਹੇਅਰ ਆਇਲ ਜਿਹੜਾ ਇਸ ਸੀਜ਼ਨ ਦੇ ਵਿੱਚ ਨਹੀਂ ਲਗਾਉਣਾ, ਵਿੰਟਰਸ ਦੇ ਵਿੱਚ ਜ਼ਿਆਦਾਤਰ ਉਸ ਦੇ ਉੱਤੇ ਜ਼ਿਆਦਾ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਸੀਜ਼ਨ ਪਹਿਲਾਂ ਹੀ ਹਿਊਮਸ ਭਰਾ ਹੁੰਦਾ ਤੇ ਉਹ ਤੁਸੀਂ ਆਇਲ ਲਗਾ ਕੇ ਹੋਰ ਜ਼ਿਆਦਾ ਹਿਊਮਿਡਿਟੀ ਜਾਂ ਫਿਰ ਸਿੱਕਰੀ ਵਰਗੀਆਂ ਪ੍ਰੋਬਲਮਸ ਤੁਹਾਨੂੰ ਇਸ ਸੀਜ਼ਨ ਦੇ ਵਿੱਚ ਹੋ ਸਕਦੀਆਂ। ਹੋਰ ਇੱਦਾਂ ਦੀ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।